ਹਾਕਮ ਖੇਖਣ ਕਰਦੇ ਆ, ਪੈਰੀਂ ਹੱਥ ਲਾਉਂਦੇ ਆ, ਲੋੜ ਹੁੰਦੀ ਨਾ, ਉਦੋਂ ਸਾਨੂੰ ਲੱਗਦਾ ਵੀ ਖੌਰੇ। ਪਰ ਦੇਖੋ, ਹਾਕਮ ਇੰਨੇ ਚਤਰ ਤੇ ਸਿਆਣੇ ਆ, ਫਿਰ ਉਹ ਇੱਕ ਸਲੋਗਨ ਦਿੰਦੇ ਆ, ਕਹਿੰਦੇ ਇਮੋਸ਼ਨਲ ਬਲੈਕਮੇਲ, ਅੰਗਰੇਜ਼ੀ ਦਾ ਸ਼ਬਦ ਹੈ, ਵੀ ਤੁਹਾਨੂੰ ਭਾਵਨਾਤਮਕ ਤੌਰ ਤੇ ਬਲੈਕ ਕਰ ਲੈਂਦੇ ਆ। ਜਾਣੀ ਜਦੋਂ ਮੋਦੀ ਆਇਆ, ਉਹਨੇ ਨਾਅਰਾ ਬੜਾ ਵਧੀਆ ਮਾਰਿਆ, "ਅੱਛੇ ਦਿਨ ਆਣੇ।" ਮਾਈ ਸਾਡੀ ਨੂੰ ਲੱਗਿਆ ਵੀ ਖੌਰੇ ਆ ਹੀ ਨਾ ਜਾਣ, ਚੱਲ ਦਫਾ ਕਰ, ਵੋਟ ਪਾਓ ਪਰਾਂ। ਨਾਅਰਾ ਬਹੁਤ ਵਧੀਆ। ਠੀਕ ਹੈ ਜੀ, ਅਸਲ ਵਿੱਚ ਨਾਅਰੇ ਲਾਉਂਦੇ ਆ ਨਾ ਇਸ ਹਿਸਾਬ ਨਾਲ। ਤੋ ਮਤਲਬ ਇਸ ਕਰਕੇ ਕਾਂਗਰਸ ਆਈ ਸੀ ਵੀ ਸਬਕਾ ਸਾਥ ਸਬਕਾ, ਜਾਣੀ ਨਾਅਰੇ ਬਹੁਤ ਵਧੀਆ ਬਣਦੇ। ਬਾਦਲ ਸਾਹਿਬ ਆਂਹਦੇ ਸੀ, ਇਹ ਪੰਥ ਦੀ ਸਰਕਾਰ ਹੈ, ਪੰਥ ਹੀ ਵੇਚ ਗਏ ਸਾਰਾ। ਮਤਲਬ ਜਿਹੜਾ ਆਉਂਦਾ ਵੱਖੋ ਵੱਖ ਨਾਅਰੇ ਲਾਉਂਦਾ। ਤੋ ਮੈਂ ਨਾ ਵੀ ਇਹ ਬਲੈਕਮੇਲ 'ਚ ਨਾ ਆਇਆ ਕਰੋ। ਸੋਚੋ, ਤੁਸੀਂ ਵੋਟ ਕਿਹਨੂੰ ਪਾਉਣੀ, ਕਿਹਨੂੰ ਨਹੀਂ ਪਾਉਣੀ, ਇਹ ਸਾਡਾ ਮਸਲਾ ਨਾ ਅਸੀਂ ਤੁਹਾਨੂੰ ਕਹਿਣ ਆਉਣਾ, ਨਾ ਅਸੀਂ ਕਹਿੰਦੇ ਵੀ ਵੋਟਾਂ ਵਾਲੇ ਸਿਸਟਮ ਚੋਂ ਕੁਛ ਨਿਕਲਣਾ। ਵੋਟ ਤੁਸੀਂ ਪਾਉਣੀ ਪਾਓ, ਠੀਕ ਫਰਕ ਪੈਂਦਾ। ਵਜ੍ਹਾ ਉਹਦੀ, ਜਿੰਨਾ ਚਿਰ ਲੋਕ ਇਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਪ੍ਰੈਸ਼ਰ ਗਰੁੱਪ, ਦਬਾਅ ਪਾਉਣ ਵਾਲਾ ਜਥਾ। ਜੇ ਸਾਡੀ ਲਾਮਬੰਦੀ ਵੱਡੀ ਹੋ ਜੇ, ਜੇ ਸਾਡੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਵੱਡੀ ਹੋ ਜੇ, ਤੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਜੋ ਮਰਜ਼ੀ ਮਨਾਇਆ। ਇਹ ਤੋਂ ਗਾਹਾਂ ਪਹਿਲੋਂ ਸਾਡੇ ਮੁਲਕ ਤੁਸੀਂ ਮੰਗੋਲੀਆ ਤੋਂ ਧਾੜਵੀ ਆਉਂਦੇ ਸੀ, ਇਰਾਨ ਤੋਂ ਧਾੜਵੀ ਆਏ, ਅਫਗਾਨਿਸਤਾਨ ਤੋਂ ਧਾੜਵੀ ਆਏ, ਆਉਂਦੇ ਸੀ ਤੇ ਸਾਨੂੰ ਲੁੱਟ ਕੇ, ਫਿਰ ਹਾਕਮਾਂ ਨੇ ਸਾਡੇ ਮੁਲਕ 'ਚ ਰਾਜ ਕਰ ਲਿਆ। ਮੁਗਲ ਹਕੂਮਤ ਬਣੀ, ਉਹਨੇ 800 ਸਾਲ ਰਿਹਾ। ਫਿਰ ਅੰਗਰੇਜ਼ ਆ ਗਏ, 200 ਸਾਲ ਉਹ ਹਿੰਦੁਸਤਾਨ ਤੇ ਰਾਜ ਕਰਕੇ, ਭਾਵੇਂ ਪੰਜਾਬ 'ਚ 98 ਸਾਲ ਰਿਹਾ। ਅੱਡ ਅੱਡ ਚੀਜ਼ਾਂ 'ਚ ਅਸੀਂ ਗੁਲਾਮ ਰਹੇ। ਫਿਰ 47 'ਚ ਅੰਗਰੇਜ਼ ਚਲੇ ਗਏ, ਫਿਰ ਸਾਡੇ ਆ ਕਾਲੇ ਅੰਗਰੇਜ਼ ਬਹਿ ਗਏ ਸਾਡੇ ਤੇ, ਕਣਕ ਵੰਨੇ, ਇਹ ਹੁਣ ਰਾਜ ਕਰ ਰਹੇ ਸਾਡੇ ਤੇ, ਅਸੀਂ ਗੁਲਾਮ ਦੇ ਗੁਲਾਮ। ਤੋਂ ਪਹਿਲੋਂ ਧਾੜਵੀ ਬਾਹਰੋਂ ਆਉਂਦੇ ਸੀ, ਲੁੱਟ ਕੇ ਲੈ ਜਾਂਦੇ ਸੀ। ਦਿੱਲੀ ਦਾ ਤਖਤ ਤੇ ਲਾਹੌਰ ਦਾ ਤਖਤ ਉਹਨਾਂ ਦਾ ਸਾਥ ਦਿੰਦਾ ਸੀ। ਲਾਹੌਰ ਪੰਜਾਬ ਦੀ, ਪਹਿਲੋਂ ਸਾਂਝੇ ਪੰਜਾਬ ਦੀ ਰਾਜਧਾਨੀ ਹੋਇਆ ਕਰਦਾ ਸੀ। ਹੁਣ ਵੇਖੋ, ਥੋੜ੍ਹਾ ਸਮਝਣਾ ਚਾਹੀਦਾ ਸਾਨੂੰ ਵੀ ਹੁਣ ਹਮਲਾ ਕਿੱਥੋਂ ਹੋ ਰਿਹਾ। ਹੁਣ ਵੀ ਹਮਲਾ ਵਾਸ਼ਿੰਗਟਨ ਤੋਂ ਹੁੰਦਾ ਵਾ। ਹੁਣ ਵੀ ਜਿਹੜਾ ਅਮਰੀਕਾ ਵਾ, ਉਹ ਪੂਰੇ ਵਰਲਡ ਨੂੰ ਡੋਮੀਨੇਟ ਕਰਦਾ ਵਾ। ਡੋਮੀਨੇਟ, ਉਹਦਾ ਦਬਦਬਾ ਵਾ ਅਮਰੀਕਾ ਦਾ। ਉਹਨੇ ਤਿੰਨ ਚਾਰ ਸੰਸਥਾਵਾਂ, ਜਿਹੜੇ ਤਗੜੇ ਮੁਲਕ ਨੇ, ਉਹਨਾਂ ਨੇ ਤਿੰਨ ਚਾਰ ਸੰਸਥਾਵਾਂ ਬਣਾਈਆਂ ਨੇ। ਇੱਕ ਵਰਲਡ ਬੈਂਕ ਬਣਾਇਆ ਜਿਹੜਾ ਸਾਰਿਆਂ ਨੂੰ ਕਰਜ਼ਾ ਦਿੰਦਾ, ਇੱਕ ਵਿਸ਼ਵ ਵਪਾਰ ਸੰਸਥਾ ਬਣਾ ਲਈ, ਸਾਰੇ ਵਪਾਰ ਦਾ ਨਿਯਮ ਉਹ ਤੈਅ ਕਰਦੀ ਹੈ। ਇੱਕ ਮੁਦਰਾ ਕੋਸ਼ ਫੰਡ ਬਣਾ ਲਿਆ, ਸਾਰੀ ਆਰਥਿਕਤਾ ਉਹਦੀ ਤੈਅ ਕਰਦੇ ਆ। ਨੀਤੀਆਂ ਬਣਾ ਕੇ ਘੱਲ ਦਿੰਦੇ। ਹੁਣ ਹਮਲਾ ਐ ਹੁੰਦਾ ਵੀ ਨੀਤੀਆਂ, ਜਿਹੜੀ ਪਾਲਿਸੀ ਆ, ਉਹ ਬਣਾਉਂਦੇ ਨੇ, ਤੈਅ ਕਰਦੇ ਆ। ਤੇ ਉਹਨੂੰ ਲਾਗੂ ਕੌਣ ਕਰਦਾ? ਦਿੱਲੀ 'ਚ। ਦਿੱਲੀ 'ਚ ਤੁਸੀਂ ਕਾਂਗਰਸ ਬਹਾਲ ਦਿਓ, ਉਹ ਵੀ ਲਾਗੂ ਕਰਦੀ ਹੈ, ਚਾਹੇ ਭਾਜਪਾ ਬਹਾਲ ਦਿਓ। ਦਿੱਲੀ ਦੇ ਜਿੰਨੇ ਵੀ ਹਾਕਮ ਆ, ਉਹਨਾਂ ਪਾਲਿਸੀਆਂ ਨੂੰ ਫਿਰ ਲਾਗੂ ਕਰਦੇ ਨੇ। ਔਰ ਚੰਡੀਗੜ੍ਹ ਕੀ ਕਰਦਾ? ਜੋ ਦਿੱਲੀ ਕਹਿੰਦੀ ਆ, ਉਹ ਚੰਡੀਗੜ੍ਹ ਕਰਦਾ। ਜਿਹੜੀਆਂ ਪਾਲਿਸੀਆਂ ਅਮੀਰ ਮੁਲਕਾਂ ਦੀਆਂ ਵਾ, ਉਹ ਸਾਡੇ ਤਰੱਕੀ ਕਰ ਰਹੇ ਮੁਲਕਾਂ ਨੂੰ ਵਾਰਾ ਨਹੀਂ ਖਾਂਦੇ, ਇਹਨਾਂ ਲਈ ਨੁਕਸਾਨਦੇਹ ਆ। ਮੰਨ ਲਓ ਭਾਰਤ ਮਾਲਾ ਯੋਜਨਾ ਤਹਿਤ ਸੜਕ ਨਿਕਲ ਰਹੀ ਹੈ, 2 ਕਿੱਲੇ ਚੌੜੀ ਹੈ ਜੀ, 10-12 ਫੁੱਟ ਉੱਚੀ ਚੱਲਣੀ ਹੈ। ਉਹਦੇ 'ਚ ਸਾਡਾ ਕੋਈ ਗੱਡਾ ਗੁੱਡਾ ਚੜ੍ਹਨਾ ਹੀ ਨਹੀਂ। 100 ਕਿਲੋਮੀਟਰ ਤੇ ਉਹਦਾ ਕੱਟ ਆ। ਹਰ 20-25 ਕਿਲੋਮੀਟਰ ਤੇ ਜਿਹੜੀ ਕੰਪਨੀ ਬਣਾਊਗੀ, ਕੰਪਨੀਆਂ ਦੀਆਂ ਹੀ ਦੁਕਾਨਾਂ ਹੋਣੀਆਂ ਵਾ। ਕੰਪਨੀਆਂ ਨੇ ਦੁਕਾਨਾਂ ਉੱਥੇ ਸਾਈਡਾਂ ਤੇ ਲਾਉਣੀਆਂ। ਜੇ ਕੋਈ ਫੂਡ ਕਾਰਨਰ ਹੋਊਗਾ, ਉਹ ਵੀ ਕੰਪਨੀ ਦਾ। ਜੇ ਪੈਟਰੋਲ ਪੰਪ ਹੋਊਗਾ, ਉਹ ਵੀ। ਉਹ ਪੰਜਾਬ ਦੀ ਆਰਥਿਕਤਾ ਨੂੰ ਆਪਣੇ ਕਬਜ਼ੇ 'ਚ ਲੈਣਾ। ਮੈਂ ਦੁਕਾਨਦਾਰਾਂ ਨੂੰ, ਵੇਖੋ ਤੁਹਾਡਾ ਕੀ ਬਣੂ, ਪਹਿਲੋਂ ਸੜਕ ਨਿਕਲਦੀ, ਕਹਿੰਦੇ ਸਾਈਡਾਂ ਤੇ ਦੁਕਾਨਾਂ। ਇਹਨਾਂ ਸੜਕਾਂ ਤੇ ਆਮ ਬੰਦੇ ਦੀਆਂ ਕੋਈ ਦੁਕਾਨਾਂ ਦਕੂਨਾਂ, ਇਹ ਸਰਹੱਦ ਬਣ ਜਾਣੀ ਆ, ਨਾ ਕੋਈ ਇੱਧਰ ਤੇ ਨਾ ਕੋਈ। ਭਈ ਇਹ ਵਿਕਾਸ ਫਿਰ ਟਾਟੇ ਬਿਰਲਿਆਂ ਦਾ ਹੋਇਆ ਨਾ, ਇਹ ਵਿਕਾਸ ਅੰਬਾਨੀ ਅਡਾਨੀਆਂ ਦਾ ਹੋਇਆ ਨਾ। ਸਾਡਾ ਵਿਕਾਸ ਤੇ ਫਿਰ ਇਹੋ ਜਿਹਾ ਵਿਕਾਸ ਕਰ ਰਹੇ ਨੇ। ਅਮਰੀਕਾ ਕਹਿੰਦਾ, ਜਿੰਨੀ ਤੁਹਾਡੀ ਮੰਡੀ ਆ ਨਾ, ਇਹਦੇ 'ਚ ਸਰਕਾਰੀ ਖਰੀਦ ਖਤਮ ਕਰ ਦਿਓ, ਪ੍ਰਾਈਵੇਟ ਵਪਾਰੀ ਖਰੀਦਣ ਮਰਜ਼ੀ ਆ, ਚਾਰ ਪੈਸੇ ਦੇ ਦੇਣ ਮਰਜ਼ੀ ਆ। ਇਹਦਾ ਮਤਲਬ ਅਮਰੀਕਾ ਨੀਤੀ ਬਣਾ ਰਿਹਾ। ਹੁਣ ਟਰੰਪ ਦਬਕੇ ਮਾਰ ਰਿਹਾ, ਟੈਰਿਫ ਲਾ ਰਿਹਾ, ਤੁਸੀਂ ਵੀ ਸੁਣਿਆ ਹੋਣਾ। ਕਹਿੰਦਾ ਖੇਤੀ ਵਾਸਤੇ ਭਾਰਤ ਨੂੰ ਖੋਲ੍ਹ ਦਿਓ, ਉਹਦੀਆਂ ਸਸਤੀਆਂ ਆਉਣੀਆਂ ਵਾ ਕਣਕ, ਝੋਨੇ, ਦਾਲਾਂ। ਜਦੋਂ ਉਹਦੀਆਂ ਚੀਜ਼ਾਂ ਸਾਡੀ ਮੰਡੀ 'ਚ ਆ ਗਈਆਂ, ਸਾਡੇ ਵਾਲੀਆਂ ਫਿਰ ਕਿੰਨੇ? ਡੇਅਰੀ ਸੈਕਟਰ ਨੂੰ ਆਂਹਦਾ ਖੋਲ੍ਹ ਦਿਓ, ਪੋਲਟਰੀ ਸੈਕਟਰ ਨੂੰ ਆਂਹਦਾ ਖੋਲ੍ਹ ਦਿਓ, ਦਬਕੇ ਮਾਰਿਆ। ਸਾਡੀ ਸਰਕਾਰ ਟੈਕਸ ਲਾ ਕੇ ਰੱਖਦੀ ਉਹਨਾਂ ਦੇ, ਵੀ ਉਹਨਾਂ ਦੀਆਂ ਚੀਜ਼ਾਂ ਸਾਡੇ ਮੁਲਕ 'ਚ ਆ ਕੇ ਸਸਤੀਆਂ ਨਾ ਵਿਕਣ। ਹੁਣ ਉਹ ਦਬਕੇ ਮਾਰ ਰਿਹਾ ਤੇ ਸਾਡਾ ਜਿਹੜਾ 56 ਇੰਚ ਦੀ ਛਾਤੀ ਵਾਲਾ ਸੀਨਾ ਸੀ ਨਾ, ਇਹ ਕੂਇਆ ਹੀ ਨਹੀਂ ਅਗਲੇ ਬੰਨੇ। ਤੁਸੀਂ ਮੋਦੀ ਦਾ ਬਿਆਨ ਸੁਣਿਆ ਅਮਰੀਕਾ ਦੇ ਖਿਲਾਫ ਕਦੇ? ਕੂੰਦਾ ਹੀ ਨਹੀਂ ਉਹਦੇ ਖਿਲਾਫ। ਆਂਹਦੇ ਬੜਾ ਤਗੜਾ ਮੁੱਖ ਪ੍ਰਧਾਨ ਮੰਤਰੀ ਹੈ। ਮੈਂ ਨਾ ਬੋਲ ਤਾਂ ਸਹੀ, ਇਹ ਗੋਡੇ ਟੇਕੀ ਖੜੇ ਆ, ਅਸੀਂ ਤੇਰੇ ਨਾਲ ਸਮਝੌਤਾ ਕਰਨ ਨੂੰ ਤਿਆਰ ਆ। ਮੈਕਸੀਕੋ ਨੇ ਬਰਾਬਰ ਦੇ ਟੈਕਸ ਲਾਤੇ, ਕੈਨੇਡਾ ਨੇ ਬਰਾਬਰ ਦੇ, ਚੱਲ ਚਾਈਨਾ ਤੋਂ ਉਹਦੇ ਬਰਾਬਰ ਦਾ ਨਾ, ਚਾਈਨਾ ਨੇ ਤੇ 125 ਟੈਰਿਫ ਲਾਤਾ ਉੱਤੇ ਬਰਾਬਰ ਤੇ ਵੀ, ਉਹ ਫਿਕਰ ਮੈਨੂੰ ਕੋਈ ਨਹੀਂ, ਜਿਹੜਾ ਤਗੜਾ ਫਿਰ ਤਗੜੇ ਨਾਲ ਲੜਦਾ। ਇਹ ਗੋਡੇ ਟੇਕ ਗਏ ਉਹਨਾਂ ਅਗਾੜੀ। ਹੁਣ ਉਹਦੇ ਨਾਲ ਨੁਕਸਾਨ ਕਿਹਦਾ ਹੋਣਾ? ਭਾਰਤ ਦੀ ਜਨਤਾ ਦਾ। ਕਿਹਦਾ ਹੋਣਾ? ਪੰਜਾਬ ਦੀ ਆ ਵਾ। ਹੁਣ ਤੁਹਾਨੂੰ ਮੈਂ ਕਿਹਾ ਵੀ ਲੜਾਈ, ਜੇ ਤੁਹਾਨੂੰ ਸਮਝ ਆ ਜੇ ਵੀ ਲੜਾਈ ਕਿੱਥੇ ਆ, ਵਰਲਡ ਲੈਵਲ ਤੇ ਆ, ਅਮਰੀਕਾ ਨਾਲ ਹੈ, ਅਮਰੀਕਾ ਦੀਆਂ ਨੀਤੀ ਨਾਲ। ਫਿਰ ਜੇ ਮਾਤਾ ਭੈਣ ਨੂੰ ਇਹ ਪਤਾ ਲੱਗ ਜਾਏ, ਫਿਰ ਵੱਡਾ ਸੋਚੂਗੀ, ਉਹਨੂੰ ਲੱਗੂ ਵੀ ਵੱਡੀ ਲੜਾਈ ਆ ਤੇ ਸਾਨੂੰ ਵੱਡਾ ਇਕੱਠ ਕਰਨਾ, ਫਿਰ ਉਹ ਨਿੱਕੀ ਲੜਾਈ ਨਹੀਂ ਹੋਊ। ਜਦੋਂ ਉਹਨੂੰ ਪਤਾ ਵੀ ਦਿੱਲੀ ਨਾਲ ਮੱਥਾ ਲੱਗਣਾ, ਤੇ ਦਿੱਲੀ ਨਾਲ ਮੱਥਾ ਛੋਟੇ ਇਕੱਠ ਨਾਲ ਲਾਇਆ, ਠੀਕ ਹੈ, ਪੰਜਾਬ ਸਰਕਾਰ ਨਾਲ ਮੱਥਾ। ਜੇ ਉਹ ਥੱਲੇ ਨਿੱਕਾ ਜਿਹਾ ਪਿੰਡ 'ਚ ਹੀ ਸੋਚਦੀ ਰਹੂ ਤੇ ਉਹਨੂੰ ਲੱਗੂ ਵੀ ਥੋਂ ਬੜੀਆਂ ਵਾ। ਅਸੀਂ ਤਾਂ ਤੁਹਾਨੂੰ ਸਮਝਾਉਣਾ ਵੀ ਜਿੱਥੇ ਤੁਸੀਂ ਲੜਾਈ ਸਮਝਦੀਆਂ ਦੇ ਉੱਥੇ ਲੜਾਈ ਨਹੀਂ ਹੈ, ਲੜਾਈ ਇਹਦੋਂ ਗਾਹਾਂ ਵਾ, ਵੱਡੀ ਹੈ ਲੜਾਈ, ਜਿੱਥੇ ਲੜਾਈ ਲੜਨੀ ਆਪਾਂ ਜਾ ਕੇ। ਹਮਲਾ ਇਕੱਲਾ ਕਿਸਾਨਾਂ ਤੇ ਨਹੀਂ ਹੈ, ਦੂਜੇ ਪੱਖ ਮਜ਼ਦੂਰ ਨੂੰ ਆਰਐਸਐਸ ਗੁੰਮਰਾਹ ਕਰ ਰਹੀ ਹੈ। ਆ ਯੂਪੀ ਦੇ ਵਿੱਚ ਜੋਗੀ ਸਰਕਾਰ ਦੇ ਐਰਕਾਂ ਦੇ ਵਿੱਚ 1600 ਕੇਸ ਦਰਜ ਹੋ ਗਏ ਦਲਿਤਾਂ ਦੇ ਵਿਰੁੱਧ। ਆ ਪਿਛਲੇ ਦਿਨੀ ਇੱਕ ਦਲਿਤ ਨੂੰ ਘੋੜੀ ਤੋਂ ਸੁੱਟਿਆ ਸਵਰਨ ਜਾਤੀ ਵਾਲਿਆਂ। ਕੱਲ ਨੂੰ ਇਹ ਬਾਬਾ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾ ਕੇ ਹਟੇ ਆ, ਤੁਹਾਨੂੰ ਕਿਹਾ ਕਿ ਵੋਟਾਂ ਲੈਣ ਲਈ। ਜਾਣੀ ਉੱਥੋਂ ਦੀਆਂ ਕੁੜੀਆਂ ਜਿਹੜੀਆਂ ਦਲਿਤਾਂ ਦੀਆਂ ਸ਼ਰੇਆਮ ਰੇਪ ਕਰਦੇ ਆ। ਇਹ ਕਿਹੜੀ ਸਰਕਾਰ ਆ? ਯਾਨੀ ਮਜ਼ਦੂਰਾਂ ਤੇ ਜ਼ੁਲਮ ਤੇ ਸਾਡੇ ਵਾਲੇ ਮਜ਼ਦੂਰਾਂ ਨੂੰ ਇੱਧਰ ਆ ਕੇ ਪਾੜਦੇ ਆ, ਸਾਡੇ ਤੋਂ ਅੱਡ ਕਰਦੇ। ਭਾਜਪਾ ਦੀ ਨੀਤੀ ਇੱਕੋ ਆ ਵੀ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭ ਲਓ, ਮੰਦਰ ਤੇ ਮਸਜਿਦ ਦੀ ਰਾਜਨੀਤੀ ਕਰੋ, ਹਿੰਦੂਆਂ ਤੇ ਮੁਸਲਮਾਨਾਂ ਦਾ ਟਕਰਾਅ ਕਰੋ, ਪੰਜਾਬ ਅੰਦਰ ਹਿੰਦੂਆਂ ਤੇ ਸਿੱਖਾਂ ਦਾ ਟਕਰਾਅ ਪੈਦਾ ਕਰੋ। ਇਹ ਪਾੜ ਕੇ ਰਾਜ ਕਰਨਾ ਚਾਹੁੰਦੇ, ਧਰਮ ਤੇ ਜਾਤ ਦੇ ਨਾਂ ਤੇ ਲੜਾਉਣਾ ਚਾਹੁੰਦੇ। ਮੈਂ ਕਹਿੰਦਾ ਭੱਠੇ ਦੇ ਮਜ਼ਦੂਰ ਆ, ਬਹੁਤ ਵੱਡਾ ਹਿੱਸਾ ਵਾ ਸਾਡਾ, ਬੜੀ ਕਮਾਈ ਮੈਂ ਉੱਥੇ ਸਖਤ ਹੁੰਦੀ, ਭੱਠੇ ਦੀ ਮਿਹਨਤ ਕੋਈ ਸੌਖੀ। ਗਾਰੇ ਵਾਲੀਆਂ ਮਸ਼ੀਨਾਂ ਆ ਗਈਆਂ, ਕੱਲ ਨੂੰ ਇੱਟਾਂ ਪਾਉਣ ਵਾਲੀ ਆ ਗਈ ਆ, ਹੁਣ ਲਾਗੂ ਕਰਨੀ, ਦੱਸੋ ਫਿਰ ਮਜ਼ਦੂਰ ਕਿੱਥੇ ਜਾਊ? ਇੱਥੋਂ ਤੱਕ ਜਿਹੜਾ ਰਾਜ ਮਿਸਤਰੀ ਆ ਉਹਦੇ ਮਗਰ ਲੇਬਰ ਲੱਗੀ ਆ, ਇਹ ਮਸ਼ੀਨਾਂ ਇਹੋ ਜਿਹੀਆਂ ਲੈ ਕੇ ਆਏ ਆ ਵਿਦੇਸ਼ਾਂ ਵਿੱਚ ਹੈਗੀਆਂ, ਉਹਦੀ ਇੱਟ ਹੀ ਵੱਖਰੀ ਹੋਊ, ਉਹਨੂੰ ਮਸ਼ੀਨ ਹੀ ਇੱਟ ਲਾਊਗੀ, ਨਾ ਰਾਜ ਮਿਸਤਰੀ ਦੀ ਲੋੜ ਆ ਤੇ ਨਾ ਮਜ਼ਦੂਰ ਦੀ ਲੋੜ ਆ। ਫਿਰ ਇਹ ਕਿੱਥੇ ਜਾਣਗੇ? ਹਮਲਾ ਦੁਕਾਨਾਂ ਤੇ ਵੀ ਹੈਗਾ। ਕੱਲ ਨੂੰ ਦੁਕਾਨਦਾਰਾਂ ਨੂੰ ਸਾਡੇ ਵਿਰੁੱਧ ਭਾਜਪਾ ਭੜਾਉਂਦੀ ਸੀ, ਕਿਸਾਨ ਮਜ਼ਦੂਰ ਵਿਹਲੇ ਆ ਜੀ, ਇਹ ਸੜਕਾਂ ਜਾਮ ਕਰਦੇ। ਮੈਂ ਉਹਨੂੰ ਕਿਹਾ ਤੁਹਾਡੀ ਵਾਰੀ ਵੀ ਆ ਗਈ। ਆਂਦੇ ਠੀਕ ਆ। ਕਿਉਂ ਆ ਗਈ? ਆਨਲਾਈਨ ਵਪਾਰ, ਆਨਲਾਈਨ ਜਿਹੜਾ ਵੇਖਿਆ ਨਾ, ਤੁਹਾਡੇ ਬੱਚੇ ਬੱਚੀਆਂ ਮੋਬਾਈਲ ਤੋਂ ਹੀ ਸਮਾਨ ਬੁੱਕ ਕਰ ਲੈਂਦੇ ਨੇ, ਪੈਸੇ ਪਾ ਤੇ ਤੁਹਾਡੇ ਘਰ ਸਮਾਨ ਆ ਜਾਂਦਾ। ਪੰਜਾਬ ਦੇ ਅੰਦਰ 30% ਵਾਲਮਾਰਟ, ਅਮਰੀਕਾ ਦੀਆਂ ਜਾਂ ਹੋਰ ਬਹੁਕੌਮੀ ਕੰਪਨੀਆਂ, 30% ਵਪਾਰ ਆਨਲਾਈਨ ਹੋਣ ਡਿਆ ਪਿਆ। 30% ਇਹਦਾ ਮਤਲਬ ਗਾਹਕ ਦੁਕਾਨ ਤੇ ਹੋਣਾ ਨਹੀਂ ਜਾਊਗਾ। ਤੇ ਅੱਜ ਤੋਂ 20-30 ਸਾਲਾਂ ਨੂੰ ਫਿਰ ਦੁਕਾਨਾਂ ਵੀ ਵੱਡੇ ਸ਼ਾਪਿੰਗ ਮਾਲ ਲੈ ਕੇ ਆ ਰਹੇ ਆ। ਆ ਸੈਲੋ ਗੋਦਾਮ ਕਿਸਾਨਾਂ ਦੇ ਵਿਰੁੱਧ ਖੋਲ੍ਹੇ ਆ ਕਿ ਸਰਕਾਰੀ ਮੰਡੀ ਖੋਲ ਕੇ ਸੈਲੋ ਗੋਦਾਮਾਂ ਵਾਲੇ ਪਾਸੇ ਲੈ ਕੇ ਜਾਣਾ। ਜਾਣੀ ਦੀ ਹਮਲਾ ਫਿਰ ਸਾਰਿਆਂ ਤੇ ਆ, ਰੁਜ਼ਗਾਰ ਕਿਸੇ ਨੂੰ ਨਹੀਂ ਦੇਣਾ, ਸਰਕਾਰੀ ਨੌਕਰੀ ਕੋਈ ਵੀ ਨਹੀਂ ਹੈਗੀ। ਫਿਰ ਨੌਜਵਾਨਾਂ ਤੇ ਵੀ ਹਮਲਾ। ਜਾਣੀ ਕੋਈ ਵਰਗ ਇਹੋ ਜਿਹਾ ਨਹੀਂ ਹੈਗਾ। ਮੁਲਾਜ਼ਮ ਤਾਂ ਰੱਖਣੇ ਨਹੀਂ, ਮੁਲਾਜ਼ਮ ਤਾਂ ਪਹਿਲਾਂ ਹੀ ਖਤਮ ਕਰ ਦਿੱਤੇ ਇਹਨਾਂ ਨੇ। ਫਿਰ ਅਸੀਂ ਤੁਹਾਨੂੰ ਕਹਿੰਦੇ ਵੱਡਾ ਮਨ ਬਣਾਓ, ਮਜ਼ਦੂਰਾਂ ਨੂੰ ਵੀ ਨਾਲ ਲੈਣਾ ਅਸੀਂ, ਰੇਹੜੀ ਫੜ੍ਹੀ ਵਾਲਿਆਂ ਨੂੰ ਵੀ ਨਾਲ ਲੈਣਾ ਅਸੀਂ, ਮਾਤਾਵਾਂ ਭੈਣਾਂ ਨੂੰ ਵੀ ਨਾਲ ਲੈਣਾ ਅਸੀਂ, ਮੁਲਾਜ਼ਮਾਂ ਨੂੰ ਵੀ ਨਾਲ ਲੈਣਾ। ਜਦੋਂ ਵੱਡਾ ਪੰਜਾਬ ਦੀ 90% ਜਨਤਾ ਇੱਕ ਮੁੱਠ ਹੋਊਗੀ, ਫਿਰ ਹਾਕਮਾਂ ਦੀ ਜੁਰਤ ਨਹੀਂ ਹੈਗੀ ਵੀ ਸਾਡੇ ਵੱਲ ਨੂੰ ਮੂੰਹ ਕਰਨਾ।